ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। 1999 ਦੀ ਇਹ ਘਟਨਾ, ਲੁਧਿਆਣੇ ਸ਼ਹਿਰ ਦੀ ਘਟਨਾ। ਲੁਧਿਆਣੇ ਦੇ ਵਿੱਚ ਇੱਕ ਜਸਪਾਲ ਨਾਂ ਦਾ ਵਿਅਕਤੀ ਆ, ਜਿਹਦੀ 18-19 ਸਾਲ ਦੀ ਮੁਟਿਆਰ ਧੀ ਆ ਤੇ ਉਹਦੀ ਪਤਨੀ। ਜਸਪਾਲ ਆ ਜਿਹੜਾ ਉਹ ਸ਼ਾਮ ਨੂੰ ਨੌਕਰੀ ਤੋਂ, ਡਿਊਟੀ ਤੋਂ ਘਰ ਆ ਰਿਹਾ ਸੀ। ਡਿਊਟੀ ਤੋਂ ਘਰ ਆਉਂਦੇ ਆਉਂਦੇ ਉਹ ਆਪਣੇ ਮਿੱਤਰਾਂ ਦੋਸਤਾਂ ਕੋਲ ਬੈਠ ਜਾਂਦਾ। ਉੱਥੇ ਬੈਠੇ ਉਹ ਸ਼ਰਾਬ ਪੀਂਦੇ ਨੇ ਤੇ ਜਸਪਾਲ ਆ ਜਿਹੜਾ ਜ਼ਿਆਦਾ ਸ਼ਰਾਬ ਪੀ ਲੈਂਦਾ ਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਜਦੋਂ ਉਹ ਸ਼ਾਮ ਨੂੰ ਘਰ ਆਉਂਦਾ ਤਾਂ ਘਰ ਆ ਕੇ ਕੀ ਵੇਖਦਾ ਕਿ ਉਹਦੀ ਪਤਨੀ ਰਸੋਈ ਦੇ ਵਿੱਚ ਕੰਮ ਕਰ ਰਹੀ ਹੁੰਦੀ ਆ ਤੇ ਜਿਹੜੀ ਉਹਦੀ ਬੇਟੀ ਹੁੰਦੀ ਆ, ਉਹ ਨਾ ਆਪਣੇ ਬੈੱਡਰੂਮ ਦੇ ਵਿੱਚ ਕੱਪੜੇ ਬਦਲ ਰਹੀ ਹੁੰਦੀ ਆ। ਉਹਦੀ ਬੇਟੀ ਨੇ ਦਰਵਾਜ਼ਾ ਬੰਦ ਨਹੀਂ ਕੀਤਾ ਸੀ ਕਿਉਂਕਿ ਉਹਨੂੰ ਇਹ ਸੀਗਾ ਵੀ ਘਰੇ ਤਾਂ ਕੋਈ ਹੈ ਨਹੀਂ, ਇਸ ਕਰਕੇ ਉਹ ਵੈਸੇ ਹੀ ਕੱਪੜੇ ਚੇਂਜ ਕਰ ਰਹੀ ਸੀ। ਤੇ ਜਿਹੜਾ ਜਸਪਾਲ ਆ, ਇਹ ਦਾਰੂ ਦੇ ਨਸ਼ੇ ਵਿੱਚ ਬੇਟੀ ਦੇ ਕਮਰੇ 'ਚ ਜਾਂਦਾ ਤੇ ਆਪਣੀ ਬੇਟੀ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਵੀ ਇੰਨਾ ਕੁ ਨਸ਼ੇ ਦੇ ਵਿੱਚ ਧੁੱਤ ਹੁੰਦਾ ਵੀ ਇਹ ਆਪਣੀ ਬੇਟੀ ਨਾਲ ਹੀ ਗਲਤ ਕੰਮ ਜਿਹੜਾ ਕਰ ਦਿੰਦਾ। ਉਹਦੀ ਬੇਟੀ ਬਹੁਤ ਚੀਕਾਂ ਮਾਰਦੀ ਆ, ਬਹੁਤ ਰੌਲਾ ਪਾਉਂਦੀ ਆ। ਉਹਦੀ ਮੰਮੀ ਆ ਜਿਹੜੀ ਭੱਜ ਕੇ ਆਉਂਦੀ ਆ ਤੇ ਉਹਦੀ ਮੰਮੀ ਆਪਣੇ ਪਤੀ ਦੀ ਇਹ ਹਰਕਤ ਵੇਖ ਕੇ ਹਨਾ ਗੁੱਸੇ ਦੇ ਵਿੱਚ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੀ ਆ। ਤੇ ਜਿਹੜੀ ਉਹਦੀ ਧੀ ਆ, ਉਹ ਵੀ ਮਤਲਬ ਇੰਨਾ ਕੁ ਗਿਲਟੀ ਫੀਲ ਕਰਦੀ ਆ, ਉਹ ਵੀ ਆਪਣੇ ਪਿਓ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ ਆ। ਕਾਫੀ ਹੰਗਾਮਾ ਹੁੰਦਾ ਘਰ ਦੇ ਵਿੱਚ ਤੇ ਚਲੋ ਜਿਹੜੀ ਉਹਦੀ ਪਤਨੀ ਆਪਣੀ ਬੇਟੀ ਨੂੰ ਦੂਸਰੇ ਰੂਮ ਦੇ ਵਿੱਚ ਲੈ ਜਾਂਦੀ ਆ ਤੇ ਆਪਣੀ ਧੀ ਨੂੰ ਗਲ ਨਾਲ ਲੱਗ ਕੇ ਬਹੁਤ ਰੋਂਦੀ ਆ। ਮਾਵਾਂ ਧੀਆਂ ਬਹੁਤ ਰੋਂਦੀਆਂ ਕਿਉਂਕਿ ਇੱਕ ਘਰ ਦੇ ਵਿੱਚ ਪਿਓ ਦੁਆਰਾ ਇਹੋ ਜਿਹੀ ਹਰਕਤ ਕਰਨੀ ਬਹੁਤ ਸ਼ਰਮਨਾਕ ਘਟਨਾ ਸੀ। ਚਲੋ ਇਸੇ ਤਰ੍ਹਾਂ ਉਹਨਾਂ ਦੀ ਰਾਤ ਨਿਕਲਦੀ ਆ ਹਨਾ, ਤੇ ਜਿਹੜੀ ਉਹਦੀ ਪਤਨੀ ਹੁੰਦੀ ਉਹ ਆਪਣੇ ਘਰ ਵਾਲੇ ਨੂੰ ਉਸੇ ਰੂਮ ਦੇ ਵਿੱਚ ਬੰਦ ਕਰ ਦਿੰਦੀ ਆ ਤੇ ਬਾਹਰੋਂ ਦਰਵਾਜ਼ਾ ਲਾ ਦਿੰਦੀ ਆ। ਤੇ ਰਾਤ ਉਹਨਾਂ ਦੀ ਇਸੇ ਤਰ੍ਹਾਂ ਰੋਂਦਿਆਂ ਦੀ ਨਿਕਲਦੀ ਆ ਤੇ ਸਵੇਰੇ ਜਿਹੜੀ ਉਹਦੀ ਪਤਨੀ ਆ ਆਪਣੀ ਬੇਟੀ ਨੂੰ ਲੈ ਕੇ ਪੁਲਿਸ ਥਾਣੇ ਜਾਂਦੀ ਆ ਤੇ ਆਪਣੇ ਪਤੀ ਦੇ ਪ੍ਰਤੀ ਮਾਮਲਾ ਦਰਜ ਕਰਵਾ ਦਿੰਦੀ ਆ। ਪੁਲਿਸ ਆ ਜਿਹੜੀ ਮਾਮਲੇ ਦੀ ਜਾਂਚ ਕਰਦੀ ਆ ਤੇ ਉਹਨੂੰ ਉਹਦੇ ਮਤਲਬ ਜਸਪਾਲ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਗ੍ਰਿਫਤਾਰ ਕਰਨ ਤੋਂ ਬਾਅਦ ਮਾਮਲਾ ਅਦਾਲਤ ਦੇ ਵਿੱਚ ਚਲਿਆ ਜਾਂਦਾ। ਜਸਪਾਲ ਨੂੰ ਜਦੋਂ ਪੇਸ਼ ਕੀਤਾ ਜਾਂਦਾ, ਉਹਦੇ ਵੱਲੋਂ ਕੋਈ ਖਾਸ ਵਕੀਲ ਨਹੀਂ ਹੁੰਦਾ ਕਿਉਂਕਿ ਉਹਦਾ ਕੇਸ ਲੜਨ ਵਾਲਾ ਵੀ ਕੋਈ ਨਹੀਂ ਸੀ। ਤੇ ਜਿਹੜੀ ਜਸਪਾਲ ਦੀ ਪਤਨੀ ਹੁੰਦੀ ਆ, ਉਹ ਪੂਰਾ ਵਧੀਆ ਵਕੀਲ ਕਰਦੀ ਆ। ਵੈਸੇ ਵੀ ਉਹ ਸੱਚੀ ਸੀ, ਉਹਨੇ ਕੋਈ ਗਲਤ ਇਲਜ਼ਾਮ ਤਾਂ ਨਹੀਂ ਲਾਇਆ ਸੀ। ਇਸ ਲਈ ਜਸਪਾਲ ਦੀ ਪਤਨੀ ਦੀ ਤੇ ਉਹਦੀ ਬੇਟੀ ਦੀ ਜਿੱਤ ਹੁੰਦੀ ਆ। ਜਸਪਾਲ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਆ। ਜੱਜ ਨੇ ਫਾਂਸੀ ਦੀ ਸਜ਼ਾ ਸੁਣਾਉਂਦੇ ਹੋਏ ਇਹ ਕਿਹਾ ਕਿ ਜਸਪਾਲ ਨੂੰ ਓਨਾ ਟਾਈਮ ਫਾਂਸੀ ਤੇ ਲਟਕਾਇਆ ਜਾਵੇ ਜਿੰਨਾ ਚਿਰ ਇਹਦੇ ਪ੍ਰਾਣ ਨਾ ਨਿਕਲ ਜਾਣ। ਚਲੋ ਜੱਜ ਤੋਂ ਸਜ਼ਾ ਸੁਣ ਕੇ ਜਸਪਾਲ ਆ ਜਿਹੜਾ ਉੱਥੇ ਧਾਹਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਜਸਪਾਲ ਦੀ ਪਤਨੀ ਤੇ ਉਹਦੀ ਧੀ ਜਸਪਾਲ ਵੱਲ ਬਿਨਾਂ ਦੇਖੇ ਅਦਾਲਤ ਤੋਂ ਬਾਹਰ ਆਉਂਦੀਆਂ ਨੇ ਤੇ ਉਹਨਾਂ ਨੂੰ ਸੁੱਖ ਦਾ ਸਾਹ ਆਉਂਦਾ।
ਜਦੋਂ ਪਰਿਵਾਰ ਦੇ ਵਿੱਚ ਇੰਨੀ ਵੱਡੀ ਘਟਨਾ ਹੋ ਜੇ ਤਾਂ ਬੰਦਾ ਜਿਹੜਾ ਸਦਮੇ ਦੇ ਵਿੱਚ ਚਲੇ ਹੀ ਜਾਂਦਾ। ਜਸਪਾਲ ਦੀ ਬੇਟੀ ਹੈ ਜਿਹੜੀ, ਉਹ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਆ, ਪਰ ਉਹਦੀ ਪਤਨੀ ਹਨਾ ਉਹਨੂੰ ਹੋਰ ਸਟਰੋਂਗ ਬਣਾਉਣ ਦੀ ਕੋਸ਼ਿਸ਼ ਕਰਦੀ ਆ। ਦੋਨੋਂ ਮਾਵਾਂ ਧੀਆਂ ਇਸੇ ਤਰ੍ਹਾਂ ਆਪਣਾ ਗੁਜ਼ਾਰਾ ਕਰਦੀਆਂ। ਇੱਧਰ ਜੇਲ੍ਹ ਦੇ ਵਿੱਚ ਜਸਪਾਲ ਹੁੰਦਾ ਜਿਹੜਾ, ਉਹਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ। ਉਹ ਸੋਚਦਾ ਵੀ ਜੇ ਉਸ ਦਿਨ ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਬੈਠ ਕੇ ਸ਼ਰਾਬ ਨਾ ਪੀਤੀ ਹੁੰਦੀ ਤਾਂ ਸ਼ਾਇਦ ਮੇਰੇ ਤੋਂ ਇਹ ਕੁਕਰਮ ਨਹੀਂ ਹੋਣਾ ਸੀ, ਕਿਉਂਕਿ ਉਹ ਇੰਨਾ ਜ਼ਿਆਦਾ ਨਸ਼ੇ ਦੇ ਵਿੱਚ ਸੀ ਵੀ ਉਹਨੂੰ ਸੁੱਧ ਬੁੱਧ ਹੀ ਨਹੀਂ ਰਹੀ ਸੀ, ਜਿਸ ਕਰਕੇ ਉਹ ਤੋਂ ਇਹ ਜੁਰਮ ਹੋ ਗਿਆ। ਤੇ ਚਲੋ ਉਹ ਜੇਲ੍ਹ ਦੇ ਵਿੱਚ ਰਹਿੰਦਾ 2 ਮਹੀਨੇ, 4 ਮਹੀਨੇ, 1 ਸਾਲ ਜਦੋਂ ਉਹਨੂੰ ਹੋ ਜਾਂਦਾ ਤਾਂ ਉਹਦਾ ਬਿਹੇਵ ਆ ਜਿਹੜਾ ਬਹੁਤ ਵਧੀਆ ਹੁੰਦਾ। ਉਹ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ, ਬਸ ਆਪਣਾ ਕੰਮ ਕਰਦਾ ਰਹਿੰਦਾ। ਸ਼ੁਰੂ ਸ਼ੁਰੂ 'ਚ ਜਿਹੜੇ ਦੂਜੇ ਕੈਦੀ ਸੀ ਉਹਨੂੰ ਬਹੁਤ ਨਫ਼ਰਤ ਕਰਦੇ ਸੀ, ਕਿਉਂਕਿ ਉਹਨੇ ਆਪਣੀ ਧੀ ਨਾਲ ਬਹੁਤ ਮਾੜਾ ਕਰਮ ਕੀਤਾ ਸੀ। ਪਰ ਹੌਲੀ ਹੌਲੀ ਜਦੋਂ ਲੋਕਾਂ ਨੇ ਵੇਖਿਆ ਹਨਾ ਵੀ ਇਹ ਤਾਂ ਬਹੁਤ ਨਰਮ ਬੰਦਾ, ਵੀ ਇਹ ਲੱਗਦਾ ਤਾਂ ਹੈ ਨਹੀਂ ਵੀ ਇਹਨੇ ਕੋਈ ਇਦਾਂ ਦਾ ਕੰਮ ਕੀਤਾ ਹੋਊ। ਤੇ ਜਿਹੜੇ ਜੇਲ੍ਹ ਦੇ ਅਧਿਕਾਰੀ ਸੀ, ਜਿਹੜੇ ਹਨਾ ਕੈਦੀਆਂ ਤੋਂ ਕੰਮ ਕਰਵਾਉਂਦੇ ਹੁੰਦੇ ਆ, ਉਹ ਵੀ ਸੋਚਦੇ ਵੀ ਇਹ ਸੁਬਾਹ ਹੀ ਕੰਮ ਕਰਨ ਲੱਗ ਜਾਂਦਾ ਤੇ ਜਿੰਨਾ ਟਾਈਮ ਇਹ ਕੰਮ ਕਰਨ ਨਹੀਂ ਦਿੰਦਾ ਬਹਿੰਦਾ ਨਹੀਂਗਾ, ਵੀ ਬਿਹੇਵ ਇਹਦਾ ਇੰਨਾ ਵਧੀਆ ਵੀ ਕਿਸੇ ਨਾਲ ਫਾਲਤੂ ਬੋਲਦਾ ਨਹੀਂ, ਨਾ ਕਿਸੇ ਨਾਲ ਲੜਦਾ, ਵੀ ਇਹ ਤੇ ਸ਼ਾਇਦ ਗਲਤ ਇਲਜ਼ਾਮ ਲਾਇਆ ਹੋਊਗਾ। ਉਹ ਜਦੋਂ ਉਹਨੂੰ ਆਸੇ-ਪਾਸੇ ਦੇ ਕੈਦੀ ਜਾਂ ਅਧਿਕਾਰੀ ਪੁੱਛਦੇ ਆ ਤਾਂ ਉਹ ਦੱਸਦਾ ਵੀ ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਵੀ ਮੇਰੀ ਪਤਨੀ ਹੈ ਜਿਹੜੀ ਉਹ ਕਰੈਕਟਰਲੈਸ ਆ, ਇਸ ਕਰਕੇ ਉਹਨੇ ਮੇਰੇ ਤੇ ਜਾਣ ਬੁੱਝ ਕੇ ਇਲਜ਼ਾਮ ਲਾਇਆ ਵੀ ਮੇਰੀ ਧੀ ਨੂੰ ਮੋਹਰਾ ਬਣਾਇਆ। ਤੇ ਜਿਹੜੇ ਆਸੇ-ਪਾਸੇ ਦੇ ਕੈਦੀ ਹੁੰਦੇ ਆ ਉਹ ਸਾਰੇ ਉਹਦੇ ਨਾਲ ਹਮਦਰਦੀ ਰੱਖਦੇ ਆ। ਉਹ ਕਹਿੰਦੇ ਆ ਵੀ ਦੇਖੋ ਕਿਹੋ ਜਿਹੀ ਔਰਤ ਆ ਜਿਹਨੇ ਆਪਣੇ ਪਤੀ ਨੂੰ ਜੇਲ੍ਹ ਕਰਾਤੀ। ਤੇ ਉਹਦੇ ਬਿਹੇਵ ਨੂੰ ਦੇਖ ਕੇ ਸਾਰਿਆਂ ਨੂੰ ਇਹ ਲੱਗਿਆ ਵੀ ਇਹ ਸੱਚ ਬੋਲ ਰਿਹਾ। ਜਦੋਂ ਉਹਨੂੰ 5 ਸਾਲ ਹੋ ਜਾਂਦੇ ਆ ਜੇਲ੍ਹ 'ਚ ਰਹਿੰਦੇ ਨੂੰ, ਤਾਂ 5 ਸਾਲ ਬਾਅਦ ਉਹਨੂੰ ਉਹਦੇ ਅਧਿਕਾਰੀ ਕਹਿੰਦੇ ਆ ਵੀ ਤੂੰ ਐਂ ਕਰ, ਤੂੰ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰ ਦੇ, ਤੇਰੀ ਜਿਹੜੀ ਸਜ਼ਾ ਗੀ ਉਹ ਘਟ ਸਕਦੀ ਆ, ਵੀ ਅਸੀਂ ਵੀ ਗਵਾਹੀ ਦੇਵਾਂਗੇ। ਚਲੋ ਭਾਈ ਉਹ ਸੁਪਰੀਮ ਕੋਰਟ ਦੇ ਵਿੱਚ ਇੱਕ ਤਾਂ ਆਪਣੀ ਜਿਹੜੀ ਵੇਲ ਹੁੰਦੀ ਆ, ਜ਼ਮਾਨਤ ਹੁੰਦੀ ਆ, ਜ਼ਮਾਨਤ ਦੀ ਅਰਜ਼ੀ ਲਾਉਂਦਾ ਤੇ ਆਪਣੀ ਸਜ਼ਾ ਨੂੰ ਘੱਟ ਕਰਨ ਦੀ ਅਰਜ਼ੀ ਵੀ ਲਾਉਂਦਾ। ਦੋਨੇ ਅਰਜ਼ੀਆਂ ਤੇ ਜਦੋਂ ਗੌਰ ਕੀਤਾ ਜਾਂਦਾ, ਜਿਹੜੇ ਜੇਲ੍ਹ ਅਧਿਕਾਰੀ ਆ ਉਹਨਾਂ ਦੇ ਬਿਆਨ ਲਏ ਜਾਂਦੇ ਆ, ਤਾਂ ਜੇਲ੍ਹ ਅਧਿਕਾਰੀ ਕਹਿੰਦੇ ਵੀ ਜਸਪਾਲ ਦਾ ਜੇਲ੍ਹ ਦੇ ਦੌਰਾਨ ਵਿਵਹਾਰ ਆ ਜਿਹੜਾ ਬਹੁਤ ਵਧੀਆ, ਸਾਡੇ ਪ੍ਰਤੀ ਤੇ ਨਾਲ ਦੇ ਕੈਦੀਆਂ ਪ੍ਰਤੀ ਉਹਦਾ ਬਿਹੇਵ ਬਹੁਤ ਸੌਫਟ ਆ। ਉਹ ਕਦੇ ਕਿਸੇ ਨਾਲ ਲੜਿਆ ਨਹੀਂ, ਕਦੇ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਦੇ ਵੀ ਫਾਲਤੂ ਉਹ ਗੱਲ ਨਹੀਂ ਕਿਸੇ ਨਾਲ ਕਰਦਾ ਤੇ ਕੰਮ ਜਿਹੜਾ ਉਹ ਪੂਰਾ ਤਨਦੇਹੀ ਨਾਲ ਕਰਦਾ ਗਾ। ਤੇ ਫਿਰ ਜੱਜ ਆ ਜਿਹੜਾ ਉਹ ਸਾਰਾ ਕੇਸ ਪੜ੍ਹਦਾ ਤੇ ਉਹਦੀ ਜਿਹੜੀ ਫਾਂਸੀ ਦੀ ਸਜ਼ਾ ਹੁੰਦੀ ਆ ਉਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਂਦਾ। ਉਹ ਕਹਿੰਦੇ ਵੀ ਭਾਵੇਂ ਜੇਲ੍ਹ ਦੇ ਵਿੱਚ ਇਹਦਾ ਬਿਹੇਵ ਵਧੀਆ, ਵੀ ਇਹਨੂੰ ਚਲੋ ਫਾਂਸੀ ਦੀ ਸਜ਼ਾ ਤੋਂ ਆਪਾਂ ਉਮਰ ਕੈਦ 'ਚ ਤਬਦੀਲ ਕਰ ਸਕਦੇ ਹਾਂ, ਪਰ ਇਹਨੂੰ ਜੇਲ੍ਹ ਤੋਂ ਬਾਹਰ ਨਹੀਂ ਕੱਢਿਆ ਜਾ ਸਕਦਾ, ਵੀ ਇਹਨੇ ਜੁਰਮ ਆ ਜਿਹੜਾ ਘਿਨਾਉਣਾ ਕੀਤਾ ਤੇ ਇਹ ਆਪਣੀ ਧੀ ਦੇ ਲਈ ਵੀ ਕੋਈ ਆਪਣੀ ਧੀ ਨੂੰ ਨੁਕਸਾਨ ਪਹੁੰਚਾ ਸਕਦਾ।
ਉਹਦੀ ਜ਼ਮਾਨਤ ਆ ਜਿਹੜੀ, ਉਹ 'ਤੇ ਤਾਂ ਕੋਈ ਗੌਰ ਨਹੀਂ ਕੀਤਾ ਜਾਂਦਾ, ਪਰ ਉਹਦੀ ਸਜ਼ਾ ਜ਼ਰੂਰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਹੋਰ ਸਮਾਂ ਨਿਕਲਦਾ ਤੇ 2 ਸਾਲ ਬਾਅਦ ਉਹ ਫਿਰ ਜ਼ਮਾਨਤ ਦੀ ਅਰਜ਼ੀ ਲਾਉਂਦਾ ਤੇ 2 ਸਾਲ ਬਾਅਦ ਉਹਦੀ ਜ਼ਮਾਨਤ ਦੀ ਅਰਜ਼ੀ ਆ ਜਿਹੜੀ ਪ੍ਰਵਾਨ ਹੋ ਜਾਂਦੀ ਆ, ਉਹਨੂੰ 1 ਮਹੀਨੇ ਲਈ ਜ਼ਮਾਨਤ ਮਿਲ ਜਾਂਦੀ ਆ। ਜ਼ਮਾਨਤ ਤੇ ਉਹ ਬਾਹਰ ਆਉਂਦਾ ਤੇ ਬਾਹਰ ਆ ਕੇ ਉਹ ਆਪਣੇ ਘਰ ਨਹੀਂ ਜਾਂਦਾ, ਉਹ ਕਿਸੇ ਦੂਸਰੇ ਸ਼ਹਿਰ ਦੇ ਵਿੱਚ ਇੱਕ ਕਿਰਾਏ ਤੇ ਕਮਰਾ ਲੈਂਦਾ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ। ਤੇ ਉੱਥੇ ਜਦੋਂ ਉਹਨੂੰ ਪਤਾ ਲੱਗਦਾ ਹਨਾ, ਉਹ ਪਤਾ ਕਰਾਉਂਦਾ ਕਿਸੇ ਤੋਂ ਵੀ ਮੇਰੇ ਘਰ ਦੇ ਵਿੱਚ ਕੌਣ ਰਹਿ ਰਿਹਾ, ਤਾਂ ਉਹਨੂੰ ਪਤਾ ਲੱਗਦਾ ਵੀ ਮੇਰੀ ਪਤਨੀ ਤੇ ਮੇਰੀ ਬੇਟੀ ਹਜੇ ਵੀ ਮੇਰੇ ਘਰ 'ਚ ਰਹਿ ਰਹੀਆਂ। ਤੇ ਉਹ ਕਿਸੇ ਦੇ ਥਰੂ ਨਾ ਉਹਨਾਂ ਨੂੰ ਸੁਨੇਹਾ ਪਹੁੰਚਾਉਂਦਾ ਵੀ ਤੁਸੀਂ ਮੈਨੂੰ ਜੇਲ੍ਹ ਕਰਾਈ ਆ ਹਨਾ, ਤੇ ਤੁਹਾਨੂੰ ਕੋਈ ਹੱਕ ਨਹੀਂ ਮੇਰੇ ਘਰੇ ਰਹਿਣ ਦਾ, ਵੀ ਨਾ ਤਾਂ ਤੁਸੀਂ ਮੇਰੀ ਕੋਈ ਚੀਜ਼ ਵਰਤੋ ਤੇ ਨਾ ਹੀ ਮੇਰੇ ਘਰੇ ਰਹੋ, ਵੀ ਜਿੱਥੇ ਮਰਜ਼ੀ ਰਹੋ। ਜਦੋਂ ਉਹਨਾਂ ਤੱਕ ਇਹ ਗੱਲ ਪਹੁੰਚਦੀ ਆ, ਇੱਕ ਵਾਰ ਤਾਂ ਉਹ ਡਰ ਜਾਂਦੀਆਂ, ਪਰ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਉਹ ਤਾਂ ਜੇਲ੍ਹ ਦੇ ਵਿੱਚ ਆ, ਜੇਲ੍ਹ ਵਿੱਚ ਬੈਠਾ ਕੀ ਕਰ ਲੂਗਾ। ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਵੀ ਉਹ ਜ਼ਮਾਨਤ ਤੇ ਬਾਹਰ ਆਇਆ। ਉਹ ਸੋਚਦੀਆਂ ਵੀ ਕਾਨੂੰਨੀ ਤੌਰ ਤੇ ਤਾਂ ਮੇਰਾ ਹੀ ਹੱਕ ਆ, ਵੀ ਜੇ ਉਹਨੇ ਗਲਤੀ ਕੀਤੀ ਫੇਰ ਹੀ ਉਹਨੂੰ ਸਜ਼ਾ ਮਿਲੀ ਆ, ਵੀ ਕਾਨੂੰਨੀ ਤੌਰ ਤੇ ਤਾਂ ਇਹ ਘਰ ਮੇਰਾ ਹੀ ਆ। ਉਹ ਆਰਾਮ ਨਾਲ ਮਾਵਾਂ ਧੀਆਂ ਉੱਥੇ ਰਹਿੰਦੀਆਂ ਨੇ। ਤੇ ਇਧਰੋਂ ਜਸਪਾਲ ਆ ਜਿਹੜਾ, ਇਹ ਵੀ ਪਤਾ ਕਰਾਉਂਦਾ ਰਹਿੰਦਾ ਵੀ ਉਹਨਾਂ ਨੇ ਘਰ ਛੱਡਿਆ ਕਿ ਨਹੀਂ। ਉਹਨੂੰ ਜਦੋਂ ਪਤਾ ਲੱਗਦਾ ਵੀ ਘਰ ਨਹੀਂ ਛੱਡਿਆ, ਤਾਂ ਇੱਕ ਮਹੀਨਾ ਹਜੇ ਹੋਇਆ ਨਹੀਂ ਹੁੰਦਾ ਉਹਦੀ ਜ਼ਮਾਨਤ ਨੂੰ। ਜਦੋਂ ਉਹਦੀ ਜ਼ਮਾਨਤ ਦੇ ਥੋੜੇ ਦਿਨ ਰਹਿ ਜਾਂਦੇ ਆ, ਤਾਂ ਉਹ ਫਿਰ ਪਤਾ ਕਰਾਉਂਦਾ ਤੇ ਉਹਨੂੰ ਪਤਾ ਲੱਗਦਾ ਵੀ ਉਹਦੀ ਪਤਨੀ ਤੇ ਉਹਦੀ ਬੇਟੀ ਨੇ ਉਹਦਾ ਘਰ ਨਹੀਂ ਛੱਡਿਆ। ਤੇ ਇੱਕ ਦਿਨ ਉਹ ਕੀ ਕਰਦਾ, ਰਾਤ ਨੂੰ ਜਾਂਦਾ ਆਪਦੇ ਘਰ, ਉਹ ਪੌੜੀ ਲਾ ਕੇ ਕੰਧ ਤੇ ਚੜ੍ਹਦਾ ਤੇ ਕੰਧ ਉੱਤੋਂ ਦੀ ਜਦੋਂ ਵੇਖਦਾ ਤੇ ਉਸ ਘਰ ਦੇ ਵਿੱਚ ਉਹਦੀ ਪਤਨੀ ਹੈ ਜਿਹੜੀ ਪੂਜਾ ਕਰ ਰਹੀ ਹੁੰਦੀ ਆ, ਕਿਉਂਕਿ ਜਦੋਂ ਉਹਦੀ ਪਤਨੀ ਪੂਜਾ ਕਰਦੀ ਸੀ ਤਾਂ ਜਿਹੜੀ ਘੰਟੀ ਆ ਉਹ ਵਜਾਉਂਦੀ ਹੁੰਦੀ ਸੀ। ਘੰਟੀ ਦੀ ਆਵਾਜ਼ ਸੁਣ ਕੇ ਉਹਨੂੰ ਪਤਾ ਲੱਗ ਜਾਂਦਾ ਵੀ ਉਹਦੀ ਪਤਨੀ ਹੈ ਜਿਹੜੀ ਪੂਜਾ ਰੂਮ 'ਚ ਆ। ਉਸ ਘਰ ਦੇ ਵਿੱਚ ਉਸ ਸਮੇਂ ਜਸਪਾਲ ਦੀ ਪਤਨੀ ਤੇ ਉਹਦੀ ਬੇਟੀ ਤੇ ਉਹਨਾਂ ਦੀ ਇੱਕ ਰਿਸ਼ਤੇਦਾਰ ਰਹਿ ਰਹੇ ਹੁੰਦੇ ਆ। ਤੇ ਜਸਪਾਲ ਆ ਜਿਹੜਾ ਆਉਂਦਾ, ਜਸਪਾਲ ਦੇ ਹੱਥ ਵਿੱਚ ਇੱਕ ਕੁਹਾੜੀ ਹੁੰਦੀ ਆ ਤੇ ਉਹ ਸਿੱਧਾ ਆਪਣੀ ਪਤਨੀ ਕੋਲ ਜਾਂਦਾ ਪੂਜਾ ਰੂਮ ਦੇ ਵਿੱਚ ਤੇ ਕੁਹਾੜੀ ਨਾਲ ਉਹ 'ਤੇ ਵਾਰ ਕਰਨ ਲੱਗਦਾ। ਜਦੋਂ ਉਹ 'ਤੇ ਵਾਰ ਕਰਨ ਲੱਗਦਾ ਤਾਂ ਉਹਦੀ ਪਤਨੀ ਆ ਜਿਹੜੀ ਅੱਗੇ ਹੱਥ ਕਰਕੇ ਕੁਹਾੜੀ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ, ਉਹਦਾ ਹੱਥ ਵੱਢਿਆ ਜਾਂਦਾ। ਉਸ ਤੋਂ ਬਾਅਦ ਉਹ ਜ਼ਮੀਨ ਤੇ ਡਿੱਗ ਪੈਂਦੀ ਆ ਤੇ ਜਸਪਾਲ ਆ ਉਹ 'ਤੇ ਚਾਰ ਪੰਜ ਵਾਰ ਕੁਹਾੜੀ ਨਾਲ ਕਰਦਾ ਤੇ ਉਹਦੀ ਹੱਤਿਆ ਕਰ ਦਿੰਦਾ, ਉਹਦੇ ਟੋਟੇ-ਟੋਟੇ ਕਰ ਦਿੰਦਾ। ਉਹਦੀ ਚੀਕ ਦੀ ਆਵਾਜ਼ ਸੁਣ ਕੇ ਉਹਦੀ ਬੇਟੀ ਆਉਂਦੀ ਆ। ਜਦੋਂ ਉਹਦੀ ਬੇਟੀ ਇਹ ਸਾਰਾ ਮੰਜ਼ਰ ਵੇਖਦੀ ਆ ਹਨਾ, ਉਹ ਵੀ ਰੌਲਾ ਪਾਉਣ ਲੱਗ ਜਾਂਦੀ ਆ। ਜਦੋਂ ਉਹ ਰੌਲਾ ਪਾਉਂਦੀ ਆ ਤਾਂ ਜਿਹੜਾ ਜਸਪਾਲ ਆ ਉਹ 'ਤੇ ਵੀ ਕੁਹਾੜੀ ਨਾਲ ਹਮਲਾ ਕਰਦਾ, ਉਹਨੂੰ ਵੀ ਸੰਭਲਣ ਦਾ ਮੌਕਾ ਨਹੀਂ ਮਿਲਦਾ। ਜਿਹੜੀ ਜਸਪਾਲ ਦੀ ਧੀ ਹੁੰਦੀ ਆ, ਉੱਥੇ ਹੀ ਢੇਰ ਹੋ ਜਾਂਦੀ ਆ। ਦੋਨਾਂ ਦਾ ਜਦੋਂ ਕਤਲ ਹੋ ਜਾਂਦਾ ਤੇ ਜਿਹੜੀ ਤੀਸਰੀ ਰਿਸ਼ਤੇਦਾਰ ਰਹਿ ਰਹੀ ਸੀ, ਉਹ ਜਦੋਂ ਆ ਕੇ ਵੇਖਦੀ ਆ ਤੇ ਉਹ ਚੀਕਾਂ ਤਾਂ ਮਾਰਨੀਆਂ ਸ਼ੁਰੂ ਕਰਦੀ ਆ, ਪਰ ਨਾਲ ਦੀ ਨਾਲ ਉਹ ਅੰਦਰ ਨੂੰ ਭੱਜਦੀ ਆ ਤੇ ਅੰਦਰ ਭੱਜ ਕੇ ਉਹ ਕਮਰੇ ਨੂੰ ਲੌਕ ਲਾ ਲੈਂਦੀ ਆ ਅੰਦਰੋਂ। ਹੁਣ ਜਸਪਾਲ ਨੂੰ ਤਾਂ ਇਹ ਪਤਾ ਨਹੀਂ ਸੀ ਵੀ ਕੋਈ ਤੀਜਾ ਵੀ ਇਸ ਘਰ ਦੇ ਵਿੱਚ ਰਹਿ ਰਿਹਾ, ਇਸ ਕਰਕੇ ਉਹਨੂੰ ਮੌਕਾ ਨਹੀਂ ਮਿਲਦਾ ਉਹ ਤੇ ਵਾਰ ਕਰਨ ਦਾ। ਤੇ ਉਹਦੀ ਆਵਾਜ਼ ਆ ਜਿਹੜੀ ਬਾਹਰ-ਬਾਹਰ ਤੱਕ ਜਾਂਦੀ ਆ, ਉਹ ਕਮਰੇ ਦੇ ਵਿੱਚ ਵੜ ਕੇ ਵੀ ਚੀਕਾਂ ਮਾਰਦੀ ਆ, ਕਹਿੰਦੀ ਆ ਬਚਾਓ ਬਚਾਓ ਦੀਆਂ ਆਵਾਜ਼ਾਂ ਮਾਰਦੀ ਆ। ਤਾਂ ਉਹਦੀ ਆਵਾਜ਼ ਸੁਣ ਕੇ ਆਸੇ-ਪਾਸੇ ਦੇ ਜਿਹੜੇ ਲੋਕ ਆ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ।
ਜਸਪਾਲ ਜਦੋਂ ਵੇਖਦਾ ਵੀ ਮੌਕਾ ਮੇਰੇ ਹੱਥੋਂ ਗਿਆ, ਤੇ ਉਹ ਨਾ ਭੱਜ ਜਾਂਦਾ, ਦਾਅ ਲਾ ਕੇ ਭੱਜ ਜਾਂਦਾ, ਕੁਹਾੜੀ ਹੈ ਜਿਹੜੀ ਉੱਥੇ ਹੀ ਸੁੱਟ ਜਾਂਦਾ। ਤੇ ਜਦੋਂ ਲੋਕ ਇਕੱਠੇ ਹੁੰਦੇ ਆ ਤੇ ਦਰਵਾਜ਼ਾ ਖੋਲ੍ਹਿਆ ਜਾਂਦਾ, ਉਹ ਰਿਸ਼ਤੇਦਾਰ ਆ ਜਿਹੜੀ ਉਹਨੂੰ ਬਾਹਰ ਕੱਢਿਆ ਜਾਂਦਾ, ਤਾਂ ਉਹ ਦੱਸਦੀ ਆ ਲੋਕਾਂ ਨੂੰ ਹਨਾ ਵੀ ਜਸਪਾਲ ਆਇਆ ਸੀ ਤੇ ਇਹਨਾਂ ਦੋਨਾਂ ਦਾ ਕਤਲ ਕਰ ਗਿਆ, ਵੀ ਮੈਂ ਤਾਂ ਮੌਕਾ ਸੰਭਾਲ ਗਈ ਤੇ ਬਚ ਗਈ। ਚਲੋ ਪੁਲਿਸ ਨੂੰ ਬੁਲਾਇਆ ਜਾਂਦਾ, ਪੁਲਿਸ ਆ ਜਿਹੜੀ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈਂਦੀ ਆ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਆ। ਤੇ ਫਿਰ ਜਿਹੜੀ ਉਹ ਰਿਸ਼ਤੇਦਾਰ ਹੁੰਦੀ ਆ, ਉਹਦੇ ਬਿਆਨਾਂ ਦੇ ਆਧਾਰ ਤੇ ਜਸਪਾਲ ਤੇ ਇੱਕ ਹੋਰ ਮਾਮਲਾ ਦਰਜ ਹੁੰਦਾ। ਤੇ ਜਸਪਾਲ ਦੀ ਵੈਸੇ ਵੀ ਜਿਹੜੀ ਪੈਰੋਲ ਆ ਉਹ ਖਤਮ ਹੋਣ ਵਾਲੀ ਸੀ, ਜ਼ਮਾਨਤ, ਤੇ ਜਸਪਾਲ ਕਿਤੇ ਨਹੀਂ ਭੱਜਦਾ ਕਤਲ ਕਰਕੇ ਜਿਹੜੇ ਕਮਰੇ ਵਿੱਚ ਉਹ ਰਹਿ ਰਿਹਾ ਹੁੰਦਾ ਤੇ ਉਹਨੇ ਐਡਰੈਸ ਦਿੱਤਾ ਹੁੰਦਾ ਪੁਲਿਸ ਨੂੰ ਵੀ ਮੈਂ ਜ਼ਮਾਨਤ ਤੋਂ ਬਾਅਦ ਇੱਥੇ ਰਹੂੰਗਾ। ਪੁਲਿਸ ਉੱਥੇ ਛਾਪਾ ਮਾਰਦੀ ਆ ਤਾਂ ਜਸਪਾਲ ਬੜੇ ਆਰਾਮ ਨਾਲ ਉਸ ਘਰ ਦੇ ਵਿੱਚ ਰਹਿ ਰਿਹਾ ਹੁੰਦਾ। ਪੁਲਿਸ ਉਹਨੂੰ ਗ੍ਰਿਫਤਾਰ ਕਰਨ ਆਉਂਦੀ ਆ ਤੇ ਉਹ ਆਪਣੀ ਗ੍ਰਿਫਤਾਰੀ ਦੇ ਦਿੰਦਾ, ਕਿਉਂਕਿ ਉਹਨੂੰ ਪਤਾ ਸੀ ਵੀ ਫਾਂਸੀ ਦੀ ਸਜ਼ਾ ਤਾਂ ਮੈਨੂੰ ਪਹਿਲਾਂ ਵੀ ਹੋਈ ਵੀ ਸੀ ਤੇ ਉਮਰ ਕੈਦ ਦੀ ਹੁਣ ਵੀ ਆ, ਵੀ ਬਾਹਰ ਤਾਂ ਮੈਂ ਆਉਣਾ ਹੀ ਨਹੀਂ। ਪਰ ਉਹਦੇ ਦਿਮਾਗ ਦੇ ਵਿੱਚ ਇਹ ਗੁੱਸਾ ਭਰਿਆ ਹੁੰਦਾ ਵੀ ਮੇਰੀ ਪਤਨੀ ਨੇ ਨਾਲੇ ਤਾਂ ਮੇਰੀ ਬਦਨਾਮੀ ਕਰਾਈ, ਵੀ ਮੇਰੀ ਗਲਤੀ ਨੂੰ ਉਹਨੇ ਮਾਫ ਨਹੀਂ ਕੀਤਾ। ਇੱਕ ਤੋਂ ਬਾਅਦ ਉਹ ਦੂਜੀ ਗਲਤੀ ਕਰਦਾ। ਪੁਲਿਸ ਆ ਜਿਹੜੀ ਰਿਮਾਂਡ ਤੇ ਲੈ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ ਤੇ ਉਹ ਆਪਣਾ ਗੁਨਾਹ ਜਿਹੜਾ ਕਬੂਲ ਕਰ ਲੈਂਦਾ। ਉਹ ਮੰਨਦਾ ਵੀ ਹਾਂ, ਪਹਿਲਾਂ ਮੈਂ ਆਪਣੀ ਬੇਟੀ ਦਾ ਬਲਾਤਕਾਰ ਕੀਤਾ ਸੀ, ਪਰ ਉਹ ਮੈਂ ਜਾਣ ਬੁੱਝ ਕੇ ਨਹੀਂ ਕੀਤਾ ਸੀ, ਮੇਰੇ ਤੋਂ ਨਸ਼ੇ ਦੇ ਵਿੱਚ ਗਲਤੀ ਹੋਈ ਸੀ। ਫਿਰ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰਾ ਘਰ ਛੱਡੋ, ਵੀ ਮੈਨੂੰ ਜੇਲ੍ਹ ਕਰਾ ਕੇ ਉਹ ਮੇਰੇ ਘਰ 'ਚ ਮੇਰੇ ਪੈਸੇ ਤੇ ਐਸ਼ ਕਰ ਰਹੀਆਂ ਸੀ। ਜੇ ਉਹਨਾਂ ਨੂੰ ਮੇਰੇ ਨਾਲ ਇੰਨੀ ਹੀ ਨਫ਼ਰਤ ਸੀ, ਫਿਰ ਉਹ ਮੇਰੇ ਘਰੇ ਕਿਉਂ ਰਹੀਆਂ? ਇਹ ਕਾਰਨ ਦੱਸਦਾ ਉਹ ਕਤਲ ਦਾ ਤੇ ਮੰਨ ਜਾਂਦਾ ਵੀ ਹਾਂ, ਮੈਂ ਦੋਨਾਂ ਦਾ ਕਤਲ ਕੀਤਾ। ਤੇ ਜਿਹੜੀ ਉਹ ਰਿਸ਼ਤੇਦਾਰ ਹੁੰਦੀ ਆ, ਉਹਦੀ ਗਵਾਹੀ ਹੁੰਦੀ ਆ, ਉਹਦੀ ਗਵਾਹੀ ਨਾਲ ਜਿਹੜੀ ਜਸਪਾਲ ਦੀ ਉਮਰ ਕੈਦ ਦੀ ਸਜ਼ਾ, ਉਹਦੇ ਨਾਲ ਨਾਲ ਇਸ ਕੇਸਾਂ ਦੇ ਵਿੱਚ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਆ। ਸਾਰੀਆਂ ਸਜ਼ਾਵਾਂ ਜਿਹੜੀਆਂ ਨਾਲ ਨਾਲ ਚੱਲਣੀਆਂ ਸੀ। ਵੈਸੇ ਵੀ ਪਹਿਲਾਂ ਜੱਜ ਨੇ ਕਿਹਾ ਹੋਇਆ ਸੀ ਕਿ ਇਹਨੂੰ ਮੌਤ ਤੱਕ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ, ਬਾਹਰ ਨਾ ਕੱਢਿਆ ਜਾਵੇ। ਜਸਪਾਲ ਨੂੰ ਤਾਂ ਉਮੀਦ ਖਤਮ ਹੋ ਚੁੱਕੀ ਸੀ ਵੀ ਮੈਂ ਤਾਂ ਹੁਣ ਬਾਹਰ ਆਉਣਾ ਹੀ ਨਹੀਂ, ਪਰ ਉਹਦੇ ਦਿਲ ਦੇ ਵਿੱਚ ਇਹ ਨਫ਼ਰਤ ਸੀ ਕਿ ਜੇ ਮੈਂ ਬਾਹਰ ਨਹੀਂ ਰਹਿ ਸਕਦਾ ਤਾਂ ਮੇਰੀ ਬੇਟੀ ਨੂੰ ਤੇ ਪਤਨੀ ਨੂੰ ਵੀ ਜਿਉਣ ਦਾ ਕੋਈ ਹੱਕ ਨਹੀਂ। ਹਾਂਜੀ ਦੋਸਤੋ, ਇਹ ਕਹਾਣੀ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਸੇਫਟੀ ਲਈ ਆਪਾਂ ਪਾਤਰਾਂ ਦੇ ਨਾਮ ਆ ਜਿਹੜੇ ਬਦਲ ਦਿੱਤੇ ਗਏ ਨੇ। ਤੇ ਇੱਕ ਜਦੋਂ ਵੀ ਕੋਈ ਆਪਾਂ ਇਸ ਤਰ੍ਹਾਂ ਦੀ ਸੱਚੀ ਘਟਨਾ ਬਿਆਨ ਕਰਦੇ ਆ ਤਾਂ ਉਹਦੇ ਵਿੱਚ ਮੈਂ ਥੋੜਾ ਬਹੁਤਾ ਬਦਲ ਆ ਜਿਹੜਾ ਕਰ ਦਿੰਨੀ ਆ, ਕਿਉਂਕਿ ਵੈਸੇ ਤਾਂ ਇਸ ਤਰ੍ਹਾਂ ਦੀਆਂ ਬਹੁਤ ਚਰਚਿਤ ਘਟਨਾਵਾਂ ਸਾਰੇ ਚੈਨਲਾਂ ਤੇ ਪਈਆਂ ਹੁੰਦੀਆਂ, ਇੰਟਰਵਿਊਜ਼ ਵੀ ਪਈਆਂ ਹੁੰਦੀਆਂ ਨੇ, ਪਰ ਫਿਰ ਵੀ ਅਗਲੀ ਦੀ ਪ੍ਰਾਈਵੇਸੀ ਕੰਸਰਨ ਕਰਕੇ ਨਾਮ ਤੇ ਜਿਹੜੀ ਆਪਾਂ ਘਟਨਾ ਗੀ ਉਹਨੂੰ ਥੋੜਾ ਬਹੁਤਾ ਬਦਲ ਦੇਈਦਾ ਗਾ। ਕਿਉਂਕਿ ਜੱਸੀ ਮਿੱਠੂ ਵਾਲੇ ਕਤਲ ਕਾਂਡ ਜਿਹੜੀ ਮੈਂ ਕਹਾਣੀ ਸੁਣਾਈ ਸੀ, ਉਹਨੂੰ ਲੈ ਕੇ ਮੇਰੇ ਤੇ ਕਾਫੀ ਸਵਾਲ ਉੱਠੇ, ਮੈਨੂੰ ਕਾਫੀ ਕਮੈਂਟ ਆਏ ਕਿ ਤੁਸੀਂ ਗਲਤ ਗਾਈਡ ਕਰ ਰਹੇ ਹੋ, ਗਲਤ ਕਹਾਣੀ ਸੁਣਾ ਰਹੇ ਹੋ। ਦੇਖੋ, ਜਿਹੜੀ ਘਟਨਾ ਵਾਪਰੀ ਹੋਈ ਆ ਉਹ ਸਾਰੇ ਚੈਨਲਾਂ ਤੇ ਪਈ ਆ, ਈਵਨ ਕਿ ਹਿੰਦੀ ਚੈਨਲਾਂ ਤੇ ਪਈ ਆ, ਨਿਊਜ਼ ਚੈਨਲਾਂ ਤੇ ਪਈ ਆ।
ਉਹ ਘਟਨਾ ਵਾਪਰੀ ਸੀ ਤੇ ਉਹ ਮੀਡੀਆ ਦੇ ਵਿੱਚ ਬਹੁਤ ਚਰਚਿਤ ਘਟਨਾ ਸੀ। ਠੀਕ ਹੈ, ਮੈਂ ਜਿਸ ਤਰ੍ਹਾਂ ਗੂਗਲ ਤੇ ਪੜ੍ਹੀ ਸੀ, ਉਹ ਗੂਗਲ ਤੇ ਜਿਵੇਂ ਸੀ ਮੈਂ ਉਸ ਤਰ੍ਹਾਂ ਸੁਣਾਈ ਸੀ। ਠੀਕ ਹੈ, ਪਿੰਡ ਦਾ ਨਾਮ ਦਾ ਫਰਕ ਰਹਿ ਗਿਆ ਜਾਂ ਉਹਨਾਂ ਦੇ ਕੀ ਰਿਲੇਸ਼ਨ ਸੀ ਉਹਦਾ ਫਰਕ ਰਹਿ ਗਿਆ। ਹੁਣ ਇਸ ਤਰ੍ਹਾਂ ਤਾਂ ਜੇ ਆਪਾਂ ਮਿੱਠੂ ਦੀ ਇੰਟਰਵਿਊ ਸੁਣਿਓ ਤੁਸੀਂ ABP ਸਾਂਝਾ ਤੇ, ਉਹਨੇ ਜਿਸ ਤਰ੍ਹਾਂ ਸੁਣਾਈ ਆ ਉਹਦੇ ਨਾਲੋਂ ਗੂਗਲ ਤੇ ਬਿਲਕੁਲ ਉਲਟਾ। ਕਈ ਚੀਜ਼ਾਂ ਨੇ ਜਿਹੜੀਆਂ ਪਾਤਰ ਉਹ ਖੁਦ ਹੀ ਬਦਲ ਦਿੰਦੇ ਆ, ਇਸ ਕਰਕੇ ਥੋੜਾ ਬਹੁਤਾ ਜਿਹੜਾ ਫਰਕ ਆ ਰਹਿ ਜਾਂਦਾ। ਪਰ ਅੱਜ ਤੋਂ ਬਾਅਦ ਆਪਾਂ ਕੋਈ ਵੀ ਕਹਾਣੀ ਜਾਂ ਘਟਨਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤਾਂ ਉਹਦੇ ਵਿੱਚ ਪਾਤਰਾਂ ਦੇ ਨਾਮ ਤੇ ਕਹਾਣੀ ਦੇ ਵਿੱਚ ਥੋੜਾ ਫੇਰ ਬਦਲ ਜ਼ਰੂਰ ਹੋਊਗਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।